ਕਿਲੋ ਪੈਂਦਾ ਜੀ।
ਤੇ ਡੇਲੀ ਫੜਾਉਣੇ ਕਹਿੰਦੇ ਅੱਧਾ ਦੇ ਦੇ। ਹਾਂ। ਇਹਨਾਂ ਨੂੰ ਤਾਂ ਨਹੀਂ ਚਾਹੀਦਾ।
ਅੱਛਾ। ਚੈਨਲ ਕੋਲ ਤੁਹਾਡਾ ਸਵਾਗਤ ਜੀ। ਅਸੀਂ ਪਹੁੰਚ ਚੁੱਕੇ ਹਾਂ ਜੀ ਅੱਜ ਨਵੇਂ ਕੰਮ ਤੇ ਜੀ, ਮਾਲਕਾਂ ਦੇ ਘਰੇ ਜੀ। ਚਾਹ ਸਾਨੂੰ ਦੇ ਦਿੱਤੀ ਹੈ ਜੀ ਪੀਣ ਨੂੰ ਉਹਨਾਂ ਨੇ। ਅੱਗੇ ਤੁਹਾਨੂੰ ਦੱਸਦੇ ਹਾਂ ਜੀ ਸਾਡਾ ਅਗਲਾ ਸਮਾਚਾਰ ਕੀ ਹੈ ਜੀ, ਕੀ ਅਸੀਂ ਕਰਨਾ ਜੀ, ਕਾਹਦਾ ਫਰਸ਼ ਲਾਉਣਾ ਜੀ ਅਸੀਂ, ਕੀ ਅੱਗੇ ਸਾਡਾ ਪ੍ਰੋਸੈਸਿੰਗ ਆ ਜੀ, ਉਹ ਤੁਹਾਨੂੰ ਦੱਸਾਂਗੇ ਜੀ ਵੀਡੀਓ 'ਚ ਅੱਗੇ ਜਾ ਕੇ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਕੱਟ ਦੇ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਕੰਮਾਂ ਦੇ ਘਰੇ ਜੀ। ਗਾਰਾ ਆਪਣਾ ਬਣ ਰਿਹਾ ਜੀ। ਆਹ ਵੇਖੋ ਬਾਈ ਕੰਨੀ ਮਾਰੋ ਨਿਗਾਹ ਮਾੜੀ ਜਿਹੀ ਇੱਧਰ। ਕੋਰ ਲਾ ਲਿਆ ਸੁੱਕੀ, ਮੁੜ ਕੇ ਪਾਣੀ ਪਊਗਾ, ਮੁੜ ਕੇ ਇਹਨੂੰ ਤਿਆਰ ਕਰੂਗਾ। ਉੱਪਰ ਜਾ ਕੇ ਦੱਸਾਂਗੇ ਤੁਹਾਨੂੰ ਅਸੀਂ ਕੀ ਕਰਨਾ ਜੀ ਉੱਤੇ, ਤੇ ਕਿਹੜਾ ਫਰਸ਼ ਆ ਜੀ, ਕਾਹਦਾ ਲਾਉਣਾ ਜੀ ਇਹ। ਲਓ ਜੀ, ਆਹ ਟਾਈਲਾਂ ਜੀ, ਇਹਨਾਂ ਦਾ ਲਾਉਣਾ ਫਰਸ਼ ਜੀ ਇੱਥੇ। ਵੇਖੋ ਜੀ। ਲਓ ਜੀ, ਆਹ ਪਨਾਲੇ ਆ ਜੀ ਇੱਧਰ। ਇੱਕ ਆਹ ਪਿਆ ਜੀ। ਲਓ ਜੀ, ਲੈਵਲ ਪਾਈਪ ਆਪਾਂ ਸਿੱਟਤੀ ਬਾਲਟੀ ਦੇ ਵਿੱਚ। ਵੇਖੋ ਜੀ, ਹਵਾ ਨਿਕਲ ਰਹੀ ਹੈ ਜੀ। ਫਿਰ ਆਪਾਂ ਲਾਉਣੇ ਆ ਨਿਸ਼ਾਨ ਜੀ, ਲੈਵਲ ਵੇਖਦੇ ਆ ਜੀ ਕਿੰਨਾ, ਕਿਹੜੇ ਪਾਸੇ ਉੱਚਾ, ਕਿਹੜੇ ਪਾਸੇ ਨੀਵਾਂ ਜੀ ਇਹ। ਲਓ ਜੀ, ਲਓ ਜੀ, ਆਪਾਂ ਲੱਗੇ ਜੀ ਲੈਵਲ ਕਰਨ ਦਾ। ਦੇਖੋ ਜੀ, ਫਰਕ ਕਿੰਨਾ ਕੁ ਆ ਜੀ ਇਹਦਾ। ਲਓ ਜੀ। ਥੱਲੜਾ ਨਿਸ਼ਾਨ ਆ ਜੀ। ਵੇਖੋ ਜੀ, ਉਹ ਪਾਸਾ ਸਾਰਾ ਉੱਚਾ ਜੀ, ਇੱਧਰੋਂ ਨੀਵਾਂ ਜੀ ਇਹ। ਲਓ ਜੀ, ਲੈਵਲ ਦੇ ਨਿਸ਼ਾਨ ਲੱਗ ਚੁੱਕੇ ਆ ਜੀ। ਦੇਖੋ ਸਾਹਮਣੇ ਜੀ, ਇੱਕ ਆਹ ਲੱਗ ਗਿਆ ਜੀ, ਇੱਕ ਉਹ ਲੱਗ ਗਿਆ ਜੀ, ਇੱਕ ਉਹ ਮੰਜੇ ਕੋਲੇ ਲੱਗ ਗਿਆ ਜੀ, ਵਿਚਾਲੇ ਪੱਟੀ ਲਾ ਚੁੱਕੇ ਆ ਜੀ, ਵੇਖੋ। ਲਓ ਜੀ।
ਲਓ ਜੀ ਵੇਖੋ, ਲੇਬਰ ਇੱਕ ਆ ਬੈਠੀ ਹੈ ਜੀ, ਪਾਣੀ ਛਿੜਕ ਰਿਹਾ ਜੀ। ਪੱਟੀਆਂ ਦੋ ਲਾਤੀਆਂ ਜੀ ਅਸੀਂ ਲੈਵਲ ਕਰਕੇ। ਇੱਥੇ ਵਿਚਾਲੇ ਇਹਦਾ ਪਾਣੀ ਕੱਢਣਾ ਜੀ ਅਸੀਂ। ਆਹ ਟਾਈਲਾਂ ਪਈਆਂ ਜੀ, ਸਾਰੀਆਂ ਸਹੂਲਤਾਂ ਸਾਡੇ ਕੋਲੇ। ਗਾਰਾ ਸਾਨੂੰ ਥੱਲੇ ਲਿਆਉਣਾ ਪੈਂਦਾ, ਥੋੜ੍ਹੀ ਤਕਲੀਫ ਆ ਜੀ।
ਥੋੜ੍ਹਾ ਜਿਹਾ ਦੁੱਖ ਆ।
ਹਾਂ, ਦੁੱਖ ਆ।
ਬਾਹਲਾ ਨਹੀਂ, ਥੋੜ੍ਹਾ ਜਿਹਾ ਹੀ ਹੈ।
ਹਾਂ, ਛਿੜਕਦੇ ਪਾਣੀ ਪਈ ਓਏ।
ਲਓ ਜੀ।
ਦੂਜਾ ਬੰਦਾ ਵੀ ਵਿਖਾਉਣੇ ਆ ਗਾਰੇ ਵਾਲਾ। ਆ ਜਾਂਦੇ ਉਹਨੂੰ ਉੱਪਰ।
ਉਹ ਮਾੜਾ ਪ੍ਰੈਸ਼ਰ ਕਰੋ ਇਹਦਾ।
ਲਓ ਜੀ, ਮਿੱਟੀ ਖੁਰਚ ਰਿਹਾ ਗੁਰਮੀਤ ਸਿੰਘ। ਇੱਧਰ ਇੰਨਾ ਕੁ ਲਾਤਾ ਜੀ ਅਸੀਂ। ਦੇਖੋ ਜੀ, ਗੁਰਮੀਤ ਸਿੰਘ ਪਿੰਡ ਕੋਟਲੀ ਅਬਲੂ। ਲਓ ਜੀ, ਇਹ ਆਪਣੇ ਨਾਲ ਕੰਮ ਕਰ ਰਿਹਾ ਜੀ। ਇਹਨੂੰ ਵੇਖੋਗੇ ਜੀ ਤੁਸੀਂ YouTube ਤੇ।
ਕਿੱਥੇ ਆ?
ਲਓ ਜੀ, ਇੰਨਾ ਕੁ ਲਾਤਾ ਫਰਸ਼ ਜੀ ਅਸੀਂ। ਵੇਹਣੇ ਹੱਥ ਨੂੰ ਜੀ ਕਿੰਨਾ ਕੁ ਲੱਗਦਾ ਹੋਰ। ਲਓ ਜੀ। ਆਹ ਕਰਨਾ।
ਲਓ ਜੀ।
ਲਓ ਜੀ, ਵੇਖੋ ਜੀ।
ਵੇਖੋ ਜੀ, ਦ੍ਰਿਸ਼ਟੀ ਹੋ ਰਹੀ।
ਸਾਡੀ ਲੇਬਰ ਵੇਖੋ ਜੀ। ਕੀ ਨਾਮ ਬਾਈ ਤੇਰਾ?
ਬਲਜਿੰਦਰ Singh.
ਮਿਲ ਸਕਦੇ ਬਲਜਿੰਦਰ।
ਹਾਂ, ਵੇਖ ਲਓ ਜੀ, ਇੱਧਰ ਪੁੱਟ ਖਾ ਕਰੀ ਜਾਂਦੇ ਆ ਜੀ। ਲਓ ਜੀ, ਇੱਧਰ ਇੰਨਾ ਫਰਸ਼ ਲਾਤਾ ਜੀ। ਆਹ ਵੇਖੋ ਜੀ।
ਚੰਗਾ ਜਾਵੜਾ। ਉਹ ਮਗਰੇ ਬਹਿ ਜਾ ਤੂੰ ਵੀ।
ਲਓ ਜੀ ਵੇਖੋ, ਫਰਸ਼ ਲੱਗ ਰਿਹਾ ਜੀ, ਇੰਨਾ ਲਾਤਾ ਜੀ। ਇੱਧਰ ਆ ਲਾਈ ਜਾਂਦੇ ਟਾਈਲਾਂ, ਇਹਨਾਂ ਦਾ ਖਤਮ ਹੋ ਗਿਆ ਜੀ। ਠੀਕ ਹੈ ਜੀ। ਆਹ ਵੇਖੋ ਜੀ, ਮੌਜ ਨਾਲ ਵਿਹਲੇ ਤੁਰੇ ਫਿਰਦੇ। ਟਾਈਲਾਂ ਹਜੇ ਆਉਣਗੀਆਂ ਤਾਂ ਫੇਰ ਲਵਾਉਣਗੇ ਜੀ ਇਹ, ਨਹੀਂ ਓਨਾ ਚਿਰ ਇਹ ਵਿਹਲੇ ਆ ਜੀ। ਆਹ ਬੀੜੀਆਂ ਪੀ ਜਾਂਦੇ ਜੀ, ਵੇਖ ਲਓ ਇੱਧਰ। ਅੱਜ ਅਸੀਂ ਫੇਰ ਪਹੁੰਚ ਚੁੱਕੇ ਹਾਂ ਜੀ ਆਪਣੀ ਡਿਊਟੀ ਤੇ। ਡਿਊਟੀ ਸਾਡੀ ਬਸ ਆਹ ਰਹਿ ਗਈ ਜੀ, ਥੋੜ੍ਹੀ ਜਿਹੀ ਟਾਇਲ ਲਾਉਣ ਵਾਲੀ। ਉਦੋਂ ਬਾਅਦ ਅਸੀਂ ਘੋਲਗਾ ਪਾਉਣਾ ਜੀ, ਸੌਰੀ, ਘੋਲ ਯਾਨੀ ਬਜਰੀ ਪਾਵਾਂਗੇ ਸਾਈਡਾਂ ਤੇ। ਆਹ ਜਿਹੜੇ ਥਾਂ ਰਹਿੰਦਾ ਜੀ, ਵੇਖੋ ਇੱਧਰ। ਆਹ ਵੇਖੋ ਜੀ, ਇੱਥੇ ਬਜਰੀ ਪਾਉਣੀ, ਉਦੋਂ ਬਾਅਦ ਅਸੀਂ ਘੋਲਗਾ ਪਾਉਣਾ ਜੀ। ਫਿਰ ਉਦੋਂ ਬਾਅਦ ਅਸੀਂ ਵੇਖਾਂਗੇ ਜੀ ਕੀ ਸਾਡਾ ਸਮਾਂ ਜਾ ਰਿਹਾ। ਅੱਜ ਇੱਕ ਬਾਈ ਮਿਲਿਆ, ਆਪਾਂ ਨੂੰ ਪੁੱਛਦਾ ਵੀ ਕਾਹਤੋਂ ਲੇਟ ਆਉਣਾ, ਕਾਹਤੋਂ ਕੀ ਕਰਨਾ ਇਹਦਾ, ਇਹ ਆਪਾਂ ਨੂੰ ਪੁੱਛਾਂਗੇ ਬਾਅਦ ਚ ਬੰਦੇ ਨੂੰ, ਤੇ ਥੱਲੇ ਮਾਲਕ ਨਾਲ ਗੱਲ ਕਰਾਵਾਂਗੇ ਤੁਹਾਡੀ।
ਆਪਾਂ ਸਫਾਈ ਕਰ ਰਹੇ।
ਵੇਖੋ ਜੀ, ਸਾਡੀ ਲੇਬਰ ਬੌਂਕਰ ਮਾਰ ਰਹੀ ਹੈ ਫਰਸ਼ ਦੇ ਉੱਤੇ। ਸਾਫ਼ ਕਰਨਗੇ, ਝਿਰਗਾ ਸਾਫ਼ ਕਰਨਗੇ ਜੀ, ਫਿਰ ਅਸੀਂ ਘੋਲਗਾ ਪਾਉਣਾ ਇਹ ਚ। ਪੱਤੇ ਨਿੰਮ ਦੇ ਡਿੱਗ ਚੁੱਕੇ ਆ ਜੀ ਤੇ ਨਿੰਮ ਉੱਤੇ ਆ ਜੀ। ਰਾਤ ਮੀਂਹ ਪੈ ਕੇ ਹਟਿਆ ਜੀ, ਉਹਦੇ ਕਰਕੇ ਆਹ ਵੇਖੋ ਜੀ, ਪਾਣੀ ਵੀ ਖੜ੍ਹਾ ਮਾੜਾ ਮਾੜਾ ਫਰਸ਼ ਦੇ ਉੱਤੇ।
ਆਹ ਟਾਈਲਾਂ ਸਾਡੀਆਂ ਰਹਿ ਗਈਆਂ ਥੋੜ੍ਹੀਆਂ, 100 ਕੁ ਰਹਿੰਦੀ ਜੀ। ਇਹ ਲੱਗ ਜਾਣੀ ਸੀਗੀ ਜੀ ਰਾਤ। ਪਹਿਲਾਂ ਅਸੀਂ 1100 ਮੰਗਾਈ ਸੀਗੀ ਜੀ, ਫੇਰ ਸਾਡੀ ਘਟ ਗਈ 370 ਜੀ।
ਸਾਡੇ ਮਾਲਕ ਹੀ ਹੋਏ ਆ।
370 ਤੋਂ ਬਾਅਦ ਸਾਨੂੰ ਮਿਲ ਗਿਆ 273 ਜੀ। 100 ਫੇਰ ਘਟ ਗਈ ਸਾਡੀ। ਉਹ ਅਸੀਂ ਕੱਲ੍ਹ ਸ਼ਾਮ ਨੂੰ ਲਿਆਂਦੀ ਹੈ ਜੀ ਜਾ ਕੇ। ਆਹ ਵੇਖੋ ਜੀ ਪਈ ਲਾ ਕੇ ਜੀ, ਉਸ ਤੋਂ ਬਾਅਦ ਬਜਰੀ ਪਾਉਣੀ ਹੈ, ਫੇਰ ਅਸੀਂ ਗਾਂਹ ਵਾਲੀ ਕਾਰਵਾਈ ਕਰਨੀ ਹੈ ਜੀ। ਉਹ ਤੁਹਾਨੂੰ ਵਿਖਾਵਾਂਗੇ ਅਸੀਂ ਕੀ ਕਰ ਰਹੇ ਇਸ ਤੋਂ ਬਾਅਦ।
ਉਹਦੇ ਹੱਥ ਤੇ ਪਾਦਾ ਹੁੰਦਾ।
ਆਹੋ, ਮਸ਼ੀਨ ਵਾਲਿਆਂ ਦਾ।
ਵੱਲ ਵੱਲ ਠੀਕ ਆ, ਹੈਗਾ ਗਾ।
ਫਿਰ ਤਾਂ ਮੇਰੀ ਆਵਾਜ਼ ਵੀ ਆ ਜਾਊ।
ਉਹ ਪਰਲੇ ਵਿਹੜੇ ਚੋਂ ਜੀ ਵੀ ਸਿੱਖਾਂ ਦਾ ਹੋਊਗਾ। ਠੀਕ ਆ, ਫਿਰ ਇੱਧਰਲੇ ਪਾਸੇ ਹੋਊਗਾ।
ਲਓ ਜੀ ਵੇਖੋ ਸਾਡੀ ਬਜਰੀ ਰਲ ਲਈ ਇੱਧਰ। ਇੱਧਰ ਸਾਹਿਬ ਜੀ ਬੋਕਰ ਮਾਰ ਕੇ ਨਾਲ ਪਾਣੀ ਪਾਉਣਗੇ ਜੀ, ਇਹ ਤਰ ਕਰਨਗੇ ਇਹਨੂੰ। ਮਾਰੋ ਜੀ ਸਾਹਿਬ ਜੀ ਬੋਕਰ।
ਮਾਰਦੇ ਜੀ।
ਹਾਂਜੀ। ਲਓ ਜੀ ਮਾਰ ਕੇ ਬੋਕਰ ਬਰਛ ਬਰਛ ਮਾਰ ਕੇ ਵਧੀਆ ਬਣਾਤੀ ਬਾਈ ਇਹਨੂੰ।
ਠੀਕ ਆ ਜੀ।
ਠੀਕ ਹੈ ਜੀ, ਓਕੇ।
ਠੀਕ ਆ, ਠੀਕ ਆ।
ਸਿੱਟੀ ਪਾਣੀ ਦੇ ਡੱਬਾ ਕਰਾ। ਵੇਖੋ ਜੀ ਸਾਡੀ ਲੇਬਰ ਚਾਹ ਪੀ ਰਹੀ ਹੈ ਜੀ।
ਪਾਟੀ ਚੱਕ ਜਰਾ ਰਾਈ ਜਾਂਦੇ ਉਹਨਾਂ ਤਾਂ ਕਰ ਜੂਗੀ ਉਦੋਂ।
ਵੇਖੋ ਜੀ ਇੱਧਰ। ਆਹ ਬੈਠੇ ਜੀ ਦੋ ਲੇਬਰ ਵਾਲੇ।
ਹਾਂ,
ਹੈ ਵਿੱਚ ਬੈਠ ਗਏ ਆਪਾਂ ਵੀ ਇਹਨਾਂ ਦੇ ਹੀ।
ਜ਼ਰੂਰ ਬੈਠਣਾ ਪਊਗਾ।
ਹਾਂ ਵੇਖੋ ਜੀ, ਵੇਖੋ ਜੀ ਇੱਧਰ ਬਲਜਿੰਦਰ ਸਿੰਘ।
ਕਡਿਆਰਾ।
ਹਾਂ ਇੱਕ ਆਹ ਬੈਠਾ ਜੀ, ਇਹ ਦਿਹਾੜੀਆ ਵੀ ਆ ਤੇ ਮਾਲਕ ਵੀ, ਦੋ ਆਫਰ ਆ ਇਹਦੇ ਕੋਲੇ, ਦੋ ਉਹਦੇ ਆ।
ਰਾਤਰੇ ਮੁੱਕਰ ਜਾਂਦਾ ਉਹਦੇ ਤੋਂ।
ਆਥਣੇ ਮੁੱਕਰ ਜਾਂਦਾ ਜੀ ਇਹ।
ਹੂੰ।
ਲੈ ਬਾਈ, ਦਿਹਾੜੀ ਕਾਹਤੋਂ ਨਹੀਂ ਆਇਆ ਹੁੰਦਾ ਸੀ ਅੱਜ ਤੜਕੇ?
ਬਾਈ ਦਿਹਾੜੀ ਕੀ ਕਾਹਦੀ ਖਾਤਰ ਅੱਗੇ ਕਾਹਦੇ ਆਸਰੇ?
ਕਿਉਂ, ਕੀ ਕਾਰਨ?
ਆਥਣੇ ਵਾਅਦੇ ਕਰਦੇ ਆ ਪੂਰੇ।
ਕਾਹਦੇ?
ਆਥਣੇ ਕਹਿੰਦੇ ਪੋਤ ਵੀ ਖਵਾਵਾਂਗੇ, ਦਾਰੂ ਵੀ ਦੇਵਾਂਗੇ।
ਹਾਂ ਹਾਂ,
ਤੜਕੇ ਬਈ ਉਦੋਂ ਆਥਣੇ ਮੁੜ ਕੇ ਕਹਿੰਦੇ ਕੋਈ ਮਿਲਦਾ ਨਹੀਂਗਾ।
ਅੱਛਾ ਜੀ, ਅੱਛਾ।
ਤਾਂ ਹੀ ਅੱਗੇ ਕਾ
ਆਥਣੇ ਕਹੇ ਵੀ ਕਿ ਹੋਰ ਕੀ ਕਹਿੰਦੇ ਜੀ ਇਹ?
ਆਥਣੇ ਕਹਿੰਦੇ ਸਾਡਾ ਬੰਨਣ ਕਰਾਇਆ।
ਕਿਉਂ ਤੇ ਤੜਕੇ ਨਹੀਂ ਕਰਾਇਆ ਹੁੰਦਾ ਜੀ?
ਕਹਿੰਦੇ
ਰਾਤ ਨੂੰ ਕਹਿਣ ਜਾਂਦੇ ਉਦੋਂ ਵੀ ਕਹਿ।
ਨਾ ਨਾ, ਉਦੋਂ ਨਹੀਂ ਕਰਾਇਆ ਹੁੰਦਾ ਇਹਨਾਂ ਦਾ।
ਠੀਕ ਹੈ ਜੀ।
ਹਾਂ, ਤੜਕੇ ਕਹਿੰਦੇ ਨਾਲ ਜਾ ਕੇ ਕਰ ਯਾਰ।
ਨਹੀਂ ਗਲਤ ਹੈ ਇਹਨਾਂ ਦੀ ਗੱਲ ਇਹ ਯਾਰ। ਕਿਉਂ ਬਾਈ? ਖੜ ਜਾ। ਲੈ ਬਾਈ, ਮਿਸਤਰੀਆਂ ਦਿਹਾੜੀ ਕਾਹਤੋਂ ਨਹੀਂ ਆਉਂਦੇ ਯਾਰ ਤੁਸੀਂ? ਮਿੰਨਤਾਂ ਕਰਾਓ ਤੁਹਾਡੇ ਤੋਂ।
ਇਹ ਬਿਮਾਰਾਂ ਵਰਗੇ ਹੁੰਦੇ ਮਿਸਤਰੀ ਯਾਰ, ਤਾਂ ਨਹੀਂ ਜਾਂਦੇ ਲੈ।
ਕਿਉਂ ਕਾਸ ਤੋਂ?
ਜੇ ਤਾਂ ਇੱਟ ਮੰਗਣੀ ਹੈ ਤਾਂ ਨਾਲ ਕਹਿਣਗੇ ਡੇਲੀ ਦੇ ਦੇ, ਜੇ ਡੇਲੀ ਫੜਾਉਣਾ ਕਹਿੰਦੇ ਅੱਧਾ ਦੇ ਦੇ।
ਹਾਂ ਹਾਂ ਹਾਂ, ਅੱਛਾ, ਕਾਰਨ ਕਿਉਂ?
ਇਹਨਾਂ ਨੂੰ ਤਾਂ ਨਹੀਂ ਚਾਹੀਦਾ। ਹਾਂ,
ਔਖੇ ਵੀ ਹੁੰਦੇ ਆ ਕਿ ਨਹੀਂ?
ਨਹੀਂ ਨਹੀਂ, ਔਖੇ ਤਾਂ ਨਹੀਂ ਹੁੰਦੇ ਗੇ, ਰਹਿੰਦੇ ਤਾਂ ਸਹੀ ਹੈ, ਪਰ ਗੱਲ ਇਹ ਬਿਮਾਰ ਨਾ ਪਤਾ ਨਹੀਂ ਕੀ ਮੰਗ ਲੈਂਦੇ, ਆਹੀ ਕਾਰਨ ਹੈ।
ਹਾਂ, ਉਹ ਤਾਂ ਸੌਖੇ। ਹਾਂ, ਅੱਛਾ ਜੀ, ਅੱਛਾ ਜੀ, ਠੀਕ ਆ ਜੀ।
ਹਾਂ,
ਨਹੀਂ ਹੁਣ ਆਉਂਦੇ ਨਹੀਂ ਫਿਰ ਦੁਬਾਰਾ?
ਨਹੀਂ ਆਵਾਂਗੇ ਤਾਂ ਸਹੀ, ਪਰ ਆਵਾਂਗੇ ਹੌਲੀ ਹੌਲੀ।
ਹਾਂ, ਅੱਛਾ ਜੀ, ਠੀਕ ਹੈ ਜੀ, ਓਕੇ ਜੀ,
ਹਾਂ,
ਬਿਮਾਰ ਕਰ।
ਧੰਨਵਾਦ।
ਮਿਸਤਰੀ ਦਾ ਕੰਮ ਨਹੀਂ ਛੱਡਦੇ, ਪਰ ਇਹ ਉਹਨੂੰ ਹੁੰਦੇ ਬਿਮਾਰਾਂ ਵਰਗੇ ਆ, ਪਰ ਹਾਂ।
ਅੱਛਾ ਜੀ, ਠੀਕ ਹੈ ਜੀ।
ਉਹਦੇ ਹੱਥ ਤੇ ਪਾਤਾ ਹੁੰਦਾ।
ਆਹੋ, ਮਸ਼ੀਨ ਵਾਲਿਆਂ ਦਾ।
ਬੋਲ ਬੋਲ। ਆਇਆ ਲੱਗਿਆ। ਹਾਂ।
ਆ ਤੇਰੀ ਆਵਾਜ਼ ਆਊਗੀ ਵਿੱਚ।
ਅੱਛਾ, ਕਿਹੜਾ ਹੈਗਾ?
ਪੱਤਰੇ ਵਿੱਚ ਆਵਾਜ਼ ਆਈ ਜਾਊਗੀ।
ਕੋਈ ਨਹੀਂ, ਚੱਲ ਚੱਲਣ ਦੇ।
ਹਾਂ, ਅੱਛਾ ਅੱਛਾ।
ਨੇੜੇ ਹੋ ਜਾ ਮਾੜਾ ਜਿਹਾ ਮੇਰੇ।
ਫਿਰ ਮੇਰੀ ਆਵਾਜ਼ ਵੀ ਆ ਜਾਣੀ ਆ।
ਠੀਕ ਆ, ਹੈਗਾ ਗਾ।
ਫਿਰ ਤਾਂ ਮੇਰੀ ਆਵਾਜ਼ ਵੀ ਆ ਜਾਣੀ।
ਉਹ ਪਰਲੇ ਵਿਹੜੇ ਚੋਂ ਆ ਜੀ ਵੀ ਸਿੱਖਾਂ ਦਾ ਹੋਊਗਾ। ਠੀਕ ਆ, ਫਿਰ ਇੱਧਰਲੇ ਪਾਸੇ ਹੋਊਗਾ।
ਨੇੜੇ ਹੋ ਜਾ ਮਾੜਾ ਜਿਹਾ।
ਹੂੰ, ਠੀਕ ਆ ਬਾਈ। ਨਹੀਂ, ਸਹੀ ਗੱਲ ਆ ਯਾਰ, ਇਹ ਤਾਂ ਫੜੀ ਪਾਉਣਾ ਚੱਜ ਨਾ ਪਾ, ਬਗਾਨੀ ਲੀਹ ਤੇ ਜੋ ਚੜਨਾ ਹੀ ਆ। ਕਿਉਂ ਬਾਈ?
ਕੀ ਆ
ਲੈ ਮਿਸਤਰੀ ਬਈ ਸਾਡੇ ਜਾਂ ਲਾਈ ਜਾਂਦਾ ਟਾਈਲਾਂ, ਵਧੀਆ ਲਾਈ ਤਾਂ ਜਾਂਦਾ, ਪਰ ਆ ਕੇ 2 ਦਿਨਾਂ ਦਾ ਲਾ ਤੇ 4 ਦਿਨ ਮਿਸਤਰੀ ਘਾਟੇ 'ਚ ਤੁਰੀ ਆਉਂਦਾ ਮੈਨੂੰ ਵਾਲੇ।
ਹਾਂ ਵੀ ਬਈ ਸਮਾਨ ਇਹਨਾਂ ਦਾ ਨਹੀਂ ਪੂਰਾ ਹੁੰਦਾ ਗਾ।
ਨਾ ਉਹ
ਟਾਈਲਾਂ ਦਾ ਲਾਈਆਂ ਸਰ 13 1400 ਤੇ ਤਿੰਨ ਥਾਂ ਤੇ ਟਾਈਲਾਂ ਲਿਆ ਇਹ। ਅੱਗੋਂ ਮੈਨੂੰ ਆਂਹਦਾ ਮਾੜਾ ਇਹ।
ਮਿਸਤਰੀ ਬਾ ਇਕੱਲੇ ਪੈਸੇ ਬਣਾਉਣ ਤੇ ਹੋਇਆ ਜੀ ਮਾ।
ਨਹੀਂ ਜੀ ਨਹੀਂ, ਦੱਸੀ ਬਾਈ ਕਿਹਦੀ ਕਮੀ ਹੈ ਇਹ?
ਤੇ ਮਾਲਕ ਦੀ ਕਮੀ ਹੈ, ਪਸ਼ੂ ਵਰਗਾ ਮਾਲਕ ਹੈ।
ਹਾਂ ਸਮਾਨ ਇਹਨਾਂ ਦਾ ਨੀ ਪੂਰਾ ਆਉਂਦਾ ਜਾਂ ਮਾੜਾ ਸਮਾਨ ਹੈ
ਟਾਈਲਾਂ ਬਈ ਸਮਾਰ ਕੇ ਲਾ ਕੁੱਟ ਕੁੱਟ ਕੇ, ਭਖ ਨਾ ਰਹੇ ਜੇ ਟਾਇਲ 'ਚ। ਟਾਈਲਾਂ ਅੱਧੀਆਂ ਅੱਧੀਆਂ ਹੀ ਸਾਡੀਆਂ ਤੋੜੀ ਜਾਂਦਾ ਜੀ ਮਿਸਤਰੀ, ਵੇਖ ਲਓ ਜੀ ਕਿਹੋ ਜਿਹਾ।
ਯਾਰ। ਕੱਟ ਦੇ। ਦੇਖੋ ਜੀ, ਬਸ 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 ਬਸ। ਓਏ ਹੋਏ।
ਦੱਸ ਬੰਦ ਕਰਾਵਾਂ? ਬਸ ਆ ਜਾਂਦੇ।
ਵੇਖੋ ਜੀ ਇਧਰ ਸਾਡੀ ਲੇਬਰ ਪਾਣੀ ਛਿੜਕ ਰਹੀ ਹੈ ਪੱਥਰ ਦੇ ਉੱਤੇ। ਬਾਈ ਪਾਣੀ ਹਿਸਾਬ ਨਾਲ ਬਾਈ, ਉਹ ਅੱਗੇ ਉੱਤਰ ਜਾ ਆਪਣੇ, ਮੁੜ ਕੇ ਗਿੱਲਾ ਹੋ ਜੇ ਕੰਮ ਉਧਰੋਂ। ਲਓ ਜੀ, ਬਜਰੀ ਦੀ ਸਾਈਡਾਂ ਤੇ ਪਾਤੀ ਆ ਜੀ, ਪਾ ਕੇ ਅਸੀਂ ਘੋਲ ਕੇ ਪਾਤਾ ਜੀ ਇੰਨਾ ਕੁ। ਦੇਖੋ ਜੀ, ਉਹ ਪਈ ਜੀ ਕਰੰਡੀ ਸਾਹਮਣੇ, ਇੱਕ ਕੱਟੇ ਦਾ ਮਾਲ ਪਿਆ ਜੀ ਇੰਨੇ ਥਾਂ 'ਚ। ਇਹ ਮੈਂ ਦੁਬਾਰੇ ਫੇਰ ਬਣੇ ਇਹ ਮਾਲ।
ਲਓ ਜੀ, ਘੋਲਗਾ ਸਾਡਾ ਪੈ ਚੁੱਕਾ।
ਰੰਗ ਮੂੰਹ ਕਾਲਾ ਕਰ ਰਹੇ ਆ।
ਘੋਲਗਾ ਪੈ ਚੁੱਕਾ ਜੀ ਸਾਡਾ। ਅਸੀਂ ਬੋਰੀ ਮਾਰਨ ਲੱਗੇ ਆ ਜੀ। ਮਸਾਲੇ ਦੇ ਵਿੱਚ ਵੇਖੋ ਜੀ, ਅਸੀਂ ਕਾਲਾ ਰੰਗ ਮਿਲਾ ਰਹੇ ਹਾਂ ਜੀ। ਇਹ ਅਸੀਂ ਉੱਤੇ ਸੁੱਟ ਕੇ ਫਿਰ ਬੋਰੀ ਮਾਰਾਂਗੇ ਜੀ। ਵੇਖੋ ਜੀ, ਮਲ ਕੇ ਬਾਈ, ਮਲ ਕੇ, ਜਿਵੇਂ ਭਾਵੇਂ ਮਲ ਕੇ ਫੇਰ ਰਲੂਗਾ ਇਹ। ਲੈ ਬਾਈ, ਜਿਹੜਾ ਰੰਗ ਆ ਕਾਲਾ ਜੀ, ਇਹ ਇੱਕ ਗੱਟੇ ਦੇ ਵਿੱਚ ਕਿਲੋ ਪੈਂਦਾ ਜੀ। ਇਹ ਬਾਈ ਨੇ ਵੇਖ ਲਓ ਜੀ, ਇੱਕ ਬੱਠਲ 'ਚ 1 ਕਿਲੋ ਪਾਤਾ ਜੀ। ਲਓ ਜੀ, ਲਾ ਗਿਆ ਜੀ ਨਿਰਾ ਪਾਉਣ ਨੂੰ ਪਾਉਣ। ਮਾੜਾ ਹੱਥ ਉਹ ਕਰ, ਇੰਨਾ ਨਾ ਪਾ, ਘੱਟ ਕਰ ਮਾੜਾ ਜਿਹਾ। ਵੇਖੋ ਜੀ। ਲਓ ਜੀ, ਅਸੀਂ ਮੀਂਹ ਨੂੰ ਦੇਖਦੇ ਹੋਏ ਅਸੀਂ ਪਾ ਰਹੇ ਜੀ ਤੇ ਸੋਡਾ। ਵੇਖੋ ਜੀ, ਆ ਵੇਖੋ, ਮਾੜਾ ਕਰੀਏ ਐਂ ਲਫਾਫਾ।
ਮੂੰਹ ਚੱਕ ਲਾਂਗਾ।
ਗੱਟਾ ਲਫਾਫਾ ਵਗਾ। ਹਾਂ, ਵੇਖੋ ਜੀ, ਵੇਖੋ ਜੀ, ਰਾਤ ਨੂੰ ਜੇ ਬੱਦਲ ਆਉਂਦਾ ਜੀ, ਸਾਡਾ ਮਸਾਲਾ ਨਾ ਖੁਰ ਜੇ ਜੀ। ਵੇਖੋ ਜੀ, ਪਹਿਲਾਂ ਅਸੀਂ ਕਾਲਾ ਰੰਗ ਸਿੱਟਿਆ ਜੀ, ਹੁਣ ਅਸੀਂ ਵਾਈਟ ਪਾ ਰਹੇ ਉੱਤੇ ਜੀ ਇਹਦੇ। ਤੇ ਵੇਖੋ ਜੀ ਕਰਾਂ, ਲੈ ਪਾ ਪਾਣੀ ਕਰਾਂ। ਵੇਖੋ ਜੀ, ਕਰੀ ਸਿੱਧੀ ਨੀ। ਚੱਲ, ਕਰ ਦੇ ਸਿੱਧੀ, ਆ ਚੱਕ ਬਾਲਟੀ ਜੀ ਪਰੇ। ਚੱਕੋ ਜੀ। ਲਓ ਜੀ, ਵੇਖੋ ਜੀ। ਲਓ ਜੀ, ਬੋਰੀ ਵੱਜ ਚੁੱਕੀ ਹੈ ਜੀ। ਫਰਸ਼ ਸਾਡਾ ਓਕੇ ਹੈ ਜੀ ਜਮਾਂ। ਵੇਖੋ ਜੀ, ਮਾਰੋ ਨਿਗਾਹ ਇੱਧਰ। ਤਿੰਨ ਗੱਟਿਆਂ ਦਾ ਮਾਲ ਪਿਆ ਜੀ ਇਹ ਤੇ। 1200 ਸਕੁਅਰ ਫੁੱਟ ਆ ਜੀ। 400 ਸਕੁਅਰ ਫੁੱਟ ਇੱਕ ਗੱਟੇ ਨੂੰ ਆਇਆ ਜੀ ਇਹ। 1 ਇੰਚ ਵਾਲੀ ਟਾਇਲ ਆ ਜੀ, 10 ਬਾਈ 10 ਦੀ ਜੀ। ਅਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰੋ ਜੀ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਆਹ ਲਓ ਜੀ, ਜਿਹੜਾ ਸਾਡੇ ਨਾਲ ਆ ਮਜ਼ਦੂਰ ਆ ਜੀ, ਇਹ ਦਿਹਾੜੀ ਵੀ ਕਰਦਾ ਜੀ। ਇਹ ਪਸ਼ੂਆਂ ਦੇ ਅੰਗ ਪੈਰ, ਬੰਦਿਆਂ ਦੇ ਅੰਗ ਪੈਰ ਵੀ ਕਿਸੇ ਵੀ ਤਰ੍ਹਾਂ ਦਾ। 15978।
ਹਾਂਜੀ।
ਠੀਕ ਹੈ ਜੀ, ਪਿੰਡ?
ਕੋਟਲੀ।
ਕੋਟਲੀ ਅਬਲੂ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਜੀ। ਓਕੇ ਜੀ।
ਲੈ ਇਹ ਤਾਂ।
ਹਾਂ ਵੀ ਕਹਿਣੀ
ਲਓ ਜੀ, ਅਸੀਂ ਫੇਰ ਪਹੁੰਚ ਚੁੱਕੇ ਹਾਂ ਜੀ ਆਪਣੀ ਡਿਊਟੀ ਤੇ। ਵੇਖੋ ਜੀ, ਪਾਣੀ ਦਾ ਡਰਮ ਭਰਿਆ ਜੀ ਇੱਧਰ ਬਲਜਿੰਦਰ ਸਿੰਘ। ਇੱਧਰ ਆਕਾ ਦਿਹਾੜਕਾ ਵੇਖੋ ਜੀ ਸਾਡਾ ਇੱਧਰ ਝਾਕ ਕਾਕਾ ਇੱਟਾਂ ਫੇਰ ਗਣੀ।
8, 9, 10, 11, 12, 13, 14, 15,
ਮਾਰ ਦੇਗਾ ਮੜੀ ਜੀ।
ਨਿਗਾਹ ਮਾਰ ਲੈ ਤੇਰਾ।
16,
ਝਾਕ ਲਾ। ਵੇਖੋ ਜੀ, ਇੱਕ ਦਿਹਾੜਕਾ ਵੇਖੋ ਜੀ, ਦੋ ਪਾਵਰ ਆ ਜੀ ਇਹਦੇ ਕੋਲੇ।
ਹੂੰ।
ਕਾਹਦੀਆਂ ਕਾਹਦੀਆਂ ਇੱਕ ਦਿਹਾੜਕੇ ਦੀ, ਇੱਕ ਮਾਲਕੀ ਦੀ।
ਹਾਂ, ਮਾਲਕ ਦੀ। ਇੱਕ ਮਾਲਕ ਕਾ ਹੋਰ ਆ ਗਿਆ ਉਰੇ।
ਹਾਂ, ਇੱਕ ਮਾਲਕ ਹੋਰ ਪਹੁੰਚ ਚੁੱਕਿਆ ਸਾਡੇ ਕੋਲ।
100 ਤੇ 17, 17 ਇੱਟਾਂ ਲੱਗਦੀਆਂ।
ਹਾਂ, ਲਓ ਜੀ, ਬੋਰੀ ਵੱਜ ਚੁੱਕੀ ਹੈ ਜੀ। ਫਰਸ਼ ਸਾਡਾ ਓਕੇ ਹੈ ਜੀ ਜਮਾਂ। ਵੇਖੋ ਜੀ, ਮਾਰੋ ਨਿਗਾਹ ਇੱਧਰ। ਤਿੰਨ ਗੱਟਾਂ ਦਾ ਮਾਲ ਪਿਆ ਜੀ ਇਹ ਤੇ। 1200 ਸਕੁਅਰ ਫੁੱਟ ਆ ਜੀ। 400 ਸਕੁਅਰ ਫੁੱਟ ਇੱਕ ਗੱਟੇ ਨੂੰ ਆਇਆ ਜੀ ਇਹ। 1 ਇੰਚ ਵਾਲੀ ਟਾਇਲ ਆ ਜੀ 10 ਬਾਈ 10 ਦੀ ਜੀ। ਅਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰੋ ਜੀ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।